ਲੈਣਾ ਆਪਦਾ ਸੌਦਾ
ਬਸ
ਨਹੀਂ ਨਹੀਂ, ਉਹ ਐ ਪੁੱਛਦਾ ਨਾ ਮੈਂ।
ਕਰਾਉਣਾ ਤੈਨੂੰ ਭੁਗਦਾ ਤੂੰ ਦੇਗਾ ਮੈਨੂੰ ਭੁਗਦਾ ਮੈਂ ਲਊ ਨਹੀਂ ਮੇਰੀ ਮਰਜ਼ੀ ਆ ਸਾਈ ਫੜ ਕੇ ਆਪਣੇ ਹੱਥ 'ਚ ਲੈ ਜਾਊ।
ਬਸ ਗੱਲ ਖਤਮ ਆ।
ਨਹੀਂ ਭੁਗਦਾ ਕਿਉਂ ਜੀ?
ਉਹ ਤਾਂ ਮੈਂ ਪੁੱਛਿਆ ਵੀ ਨਗ ਮਗਰ ਆ ਭਾਈ।
ਮੈਂ ਆਪਦਾ ਬਾਈ ਨਾਗਰ ਮਾਗਰ ਪਤਾ ਕੀ ਗੱਲ ਸੁਣ ਲੈ ਮੇਰੀ ਗੱਲ, ਤੂੰ ਛੱਡ ਖੜਾ, ਤੂੰ ਇਹਦੇ ਨਾਲ ਪਹਿਲਾਂ ਤੈਅ ਕਰ ਆਪਦਾ ਦਲਾਲੀ ਤੈਅ ਕਰ ਵੀ ਮੈਂ ਪੰਜ ਸੌ ਤੋਂ ਹਜ਼ਾਰ ਨੂੰ ਤੂੰ ਤੈਅ ਕਰ।
ਨਾਗ ਮਗਰ ਹੀ ਹੁੰਦਾ ਵੀਰੇ ਬੱਕਰੀ ਦਾ। ਤੂੰ ਨਾ ਵੇਚ ਵੇਚ ਬਸ।
ਕਿਉਂ ਜੀ?
ਤਿੰਨ ਨਾਗ ਹੈ।
ਤਿੰਨ ਨੇ ਜੀ।
ਮੈਂ ਆਪਦਾ ਦੇਖਣਾ ਤੈਨੇ ਆਪਦੀ ਦੇਖਣੀ ਆ।
ਦਸ ਫਿਰ ਬਸ ਤਿੰਨੇ ਦਸ ਕਾਲੇ ਕਿੰਨੇ ਦੇ ਵੇਚेंगे? ਵੇਚਣ ਵਾਲੇ ਵਾਰ- ਪਾਸੇ ਆਈ।
ਤੂੰ ਖੁਸ਼ ਹੋ ਕੇ ਦੇ ਦੀ ਜਿਹੜਾ ਕੋ ਦੇਣਾ ਬਾਈ ਤੈਨੇ, ਛੱਡ ਖੜਾ।
ਬਸ ਦੱਸ ਹਾਂ ਨਾ।
ਤੁਸੀਂ ਦੱਸੋ, ਮੈਂ ਤੁਹਾਨੂੰ ਦੱਸਦਾ।
ਬਿਆਲੀ ਹਜ਼ਾਰ ਦੀਆਂ ਦੇ ਦੇ।
ਨਹੀਂ ਨਹੀਂ
ਮੈਂ ਤਾਂ ਪੁੱਛਿਆ ਵੀ ਨਹੀਂ ਹੈ ਕਿਸੇ ਕਿਸੇ ਨੂੰ।
ਨਹੀਂ।
ਪੁੱਗਦੀਆਂ ਕਿੰਨੇ ਦੀਆਂ ਫਿਰ ਹੁਣ? ਹਾਂ ਨਾ। ਸੱਠ ਮੁੱਲਾ ਦੋ ਹਜ਼ਾਰ ਘੱਟ ਦੇ।
ਉਹ ਅੱਖਾਂ ਖੁੱਲ ਗਈਆਂ ਉਧਰੋਂ ਦੀਆਂ ਨੀਮੇ ਦੀਆਂ।
ਉਹ ਜਾ ਯਾਰ ਬੜਾ
ਨੀਮਾ ਨੀਮੇ ਨੇ ਅੱਖਾਂ ਪੂਰੀਆਂ ਹੀ ਖੋਲ ਕੇ ਦੇਖਿਆ।
ਬ- ਦੇਖਣੇ ਹੀ ਇਹਨੂੰ ਪਤਾ ਵੀ ਮੁੱਲ ਵੱਧ ਕਰੀ ਜਾਂਦਾ ਤੇ ਰਾਹ ਵੀ ਕੋਈ ਨਹੀਂ।
ਕੋਈ ਨਹੀਂ ਫਿਰ ਜੇ ਇੱਕੋ ਲੱਖ ਉਹਨੇ ਕਹਿੰਦਾ ਵੀ ਇੰਨੇ ਦੇ, ਫਿਰ ਤੁਸੀਂ ਉਹਨੇ ਵੀ ਨੀ ਦੇਣੇ।
ਨਾ ਦੇਵਾਂਗੇ।
ਤਾਂ ਇਹ ਕਰਨਾ ਹੀ ਪੈਂਦਾ ਇਹ ਤਾਂ ਜਾਬਤਾ ਲੱਗਾ।
ਨਹੀਂ ਦੇਵਾਂਗੇ ਨਹੀਂ ਜੀ, ਪਹਿਲਾਂ ਵੀ ਇਹ ਬੱਕਰੇ ਦਾ ਕਰ ਕੱਟਿਆ ਉੱਨੀ ਮੁੱਲਾ ਸਾਢੇ ਸਤਾਰਾਂ ਦੇ।
ਇਹ ਸਾਢੇ ਬਾਰਾਂ ਲਾ ਕੇ ਚਲਾ ਗਿਆ ਨੀਮਾ, ਹੁਣ ਤੇਰੀ ਤੂੰ ਲਾ ਕੇ ਚਲਾ ਗਿਆ, ਮੈਂ ਤੇਰਾਂ ਹਜ਼ਾਰ ਫਿਰ ਵੀ ਕਹਤਾ ਤੁਹਾਡੇ ਪਿੱਛੋਂ ਇਹਨੂੰ ਆਪਦਾ।
ਸਾਢੇ ਬਾਰਾਂ ਲਾਤਾ। ਬਸ ਦੱਸ ਫੇਰ।
ਦੱਸੋ ਛੱਡੋ ਖੜਾ, ਮੈਨੂੰ ਇਹਨੇ ਆਪ ਦੱਸਿਆ, ਝੂਠ ਨਹੀਂ ਬੋਲਿਆ, ਕਹਿੰਦਾ ਸਾਢੇ ਬਾਰਾਂ ਲਾ ਕੇ ਉੱਨੀ ਮੰਗਾ ਦੀ ਸਾਢੇ ਦਸ।
ਸਾਢੇ ਬਾਰਾਂ ਮੈਂ ਲਾਇਓ ਖੜੇ ਆ ਖਾਨ ਸਾਹਿਬ ਖੜੇ ਆ ਪਿੱਛੇ।
ਮੈਂ ਤੇਰਾਂ ਹਜ਼ਾਰ ਰੁਪਇਆ ਹੁਣ ਵੀ ਲੈਣਾ ਬਾਈ,
ਇਹ ਕਿਹੜਾ ਝੂਠ ਬੋਲਿਆ ਵਿਚਾਰੇ ਨੇ,
ਹਾਂ
ਮੈਂ ਤੇਰਾਂ ਹਜ਼ਾਰ ਦਾ।
ਇਹ ਵੀ ਸਹੀ ਦੱਸਿਆ।
ਇਹ ਆਪਾਂ ਆਪਾਂ ਝੂਠ ਨਹੀਂ, ਤੇਰਾਂ ਹਜ਼ਾਰ ਲੈਣਾ।
ਦੱਸ ਨਾਲ ਦੇ ਨਾਲ ਬੱਕਰਾ ਹੀ ਵੇਚ ਦੂੰ, ਤਿੰਨੇ ਬੱਕਰੀਆਂ ਵੇਚ ਲੈ ਕਿੰਨੇ ਦੀਆਂ ਵੇਚਦਾ?
ਹਾਂ
ਤੁਸੀਂ ਲਾਓ ਫਿਰ, ਲਾਓ।
ਮੈਨੂੰ ਇੱਕ ਵਾਰੀ ਮਾੜਾ ਜਿਹਾ ਰਾਹ ਜਿਹਾ ਬਣਾ ਦੇ, ਮੈਨੂੰ ਪ- ਤੁ- ਤੁਰਨਾ ਸੌਖਾ ਹੋ ਜਾਊਗਾ।
ਦੇਖ ਬਾਈ ਕੈਮਰਾ ਚੱਲਦਾ ਹੁਣ, ਇੱਥੇ ਲੁੱਕ ਲਵੇੜਾ ਹੈ ਹੀ ਨਹੀਂ ਕੋਈ।
ਬਸ।
ਬਸ ਕਿਉਂ ਜੀ?
ਰਾਹ ਜਿਹਾ ਬਣਾ ਦੇ ਨਾ, ਤੁਰਨਾ ਸੌਖਾ ਹੋ ਜਾਂਦਾ ਹੈ। ਮੰਜ਼ਿਲ ਤੇ ਹੈ ਨਹੀਂ ਹੈਗੇ, ਕਿਸੇ ਨੂੰ ਪੁੱਛ ਲੈ, ਨਹੀਂ ਹੈਗੇ ਇੰਨੇ ਦੇ।
ਨਹੀਂ, ਇੰਨੇ ਦੇ ਪਸ਼ੂ ਹੈ ਨਹੀਂ ਹੁਣ, ਇੰਨੇ ਦੇ ਹੈ ਨਹੀਂ।
ਬੋਲ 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 ਬੋਲ।
ਚਾਰਾਂ ਦੀ ਨਿਬੇੜ ਦੋ ਉੱਚੀ ਬੱਕਰੀ।
ਤਿੰਨ ਨੇ ਬੱਕਰੀਆਂ ਨੇ ਮੈਂ
ਮੈਂ ਤਾਂ ਸਾਰੀ ਕਿਹਾ ਹੈ, ਮੈਂ ਤਾਂ ਆਪਾਂ ਛੇਆਂ ਦੀ ਕਿਹਾ ਹੈ।
ਨਹੀਂ ਬੱਕਰੀਆਂ ਤਿੰਨ ਆ, ਬੱਕਰਾ ਉਹ ਲੈਂਦੇ ਹੈਗੇ ਅੱਡ ਹੈਗੇ ਲੈਣ ਵਾਲੇ।
ਮੇਮਣੇ ਆ ਚਾਰ ਇਹਨਾਂ ਮਗਰ। ਚਾਰ।
ਚਾਰ ਮੇਮਣੇ ਲੈ ਫੜ ਯਾਰ, ਹੱਥ ਪਹਿਲਾਂ ਖੋਲ ਲੈ ਕੰਜਰ ਦਾ, ਵੇਚਣ ਵਾਲੇ ਪਾਸੇ ਵੀ ਆ ਜਾ। ਬੋਲ ਕਿੰਨੇ ਦੀਆਂ ਦਿੰਦਾ ਹੁਣ, ਇੱਕੋ ਹੀ ਗੱਲ ਕਹਿ ਦੇ।
ਪਤਾ ਕੀ, ਜਿੱਥੇ ਮੰਗ ਕੇ ਖੜਾ ਖੜਾ ਰਿਹਾ ਉਹਦਾ ਕੋਈ ਚੱਕਰ ਨਹੀਂ, ਅਸੀਂ ਪਰੇ ਹੋ ਜਾਂਦੇ ਹਾਂ।
ਬਸ ਉਹ ਤੇਰਾ ਧਾਰਾ ਮੰਗੀ ਜਾ ਵੀਰੇ, ਸੌਦਾ ਨਹੀਂ
ਇਹ ਸੌਦਾ
ਇੱਕੋ ਹੀ ਦੱਸਾਂ, ਪਚਵੰਜਾ ਹਜ਼ਾਰ ਦੀਆਂ।
ਬਣਨਾ। ਹਾਂ ਹੁਣ ਮੈਂ ਦੱਸਾਂ ਉਹਨੂੰ, ਮੈਂ ਤਾਂ ਕਿਸੇ ਨੂੰ ਪੁੱਛਿਆ ਵੀ ਨਹੀਂ।
ਹਾਂ, ਹੁਣ ਤੂੰ ਤਾਂ ਕੀ ਦੱਸੇਂਗਾ ਹੁਣ?
ਆ ਫੜ, ਮੈਂ ਹੀ ਦੱਸੂਗਾ।
ਹਾਂ।
ਪੰਤਾਲੀ ਹਜ਼ਾਰ ਦੀਆਂ ਦੇ ਤੈਨੂੰ।
ਨਹੀਂ
ਤਿੰਨੇ ਬਈ ਕਿਹੜੀਆਂ ਨੇ?
ਤਿੰਨੇ ਹੀ ਆ ਖੜੀਆਂ, ਤਿੰਨੇ ਹੀ
ਕਿਹੜੀ ਕਿਹੜੀਆਂ ਨੇ?
ਨਹੀਂ।
ਆ ਖੜੀਆਂ, ਇੱਕ ਦੋ ਤਿੰਨ।
ਅੱਜ ਜਿੰਮੇ ਨੇ ਮੈਨੇ ਕਹਿਣਾ ਵੀ ਨਹੀਂ, ਮੈਨੇ ਕਹਿ ਦੀ ਛੋਟੀ ਜੀ ਵਿੱਚ।
ਕਿਉਂ ਮੈਂ ਦੱਸੀ ਘੱਟ ਲਾਇਆ ਮੁੱਲ ਹੁਣ?
ਯਾਰ ਪਤਾ ਕੀ ਗੱਲ, ਬੜਾ ਛੋਟਾ ਵਿੱਚ ਹੀ ਹੁੰਦਾ, ਲੜੇ ਦੇ ਹੁੰਦਾ ਵਾ।
ਫਰਕ ਤਾਂ ਕੋਈ ਹੈ ਨਹੀਂ।
ਠੀਕ ਆ ਗੱਲ, ਮੰਨ ਗੱਲ ਨੂੰ।
ਆਹੀ ਨਹੀਂ ਜੀ, ਆਹੀ ਉਹ ਤਾਂ ਫੰਡਰਾ।
ਨਹੀਂ ਜੀ, ਘਾਟਾ ਪੈਂਦਾ ਉਹਦਾ।
ਹਾਂ ਵਾਧਾ ਕਿਵੇਂ ਹੁੰਦਾ?
ਵਾਧਾ ਤੁਸੀਂ ਵਧਾਓਗੇ ਫਿਰ ਵਾਧਾ ਹੋ ਜੂ।
ਚਾ ਹੋਰ ਹਜ਼ਾਰ ਲੈ ਲੈ ਚੱਕ।
ਹਾਂ। ਨਹੀਂ।
ਊਈਆਂ ਚ ਊਈਆਂ ਚੜਾਈ ਜਾਂਦਾ।
ਉਰੇ ਫੜਾ।
ਉਹ ਚੱਲ ਜਾ ਜਾ।
ਕੀ ਹੋ ਗਿਆ? ਉਰੇ ਫੜਾ।
ਅੱਠ ਹਜ਼ਾਰ ਦੀ ਦਸ ਹਜ਼ਾਰ ਦੀ ਛਾਲ ਮਾਰ ਗਿਆ ਮੇਰੇ ਕਹਿਣ ਤੋਂ।
ਕੋਈ ਨਹੀਂ, ਛਾਲ ਮਾਰ ਗਿਆ।
ਉਹ ਵੀ ਘਟਾਊਗਾ ਉਹਨਾਂ ਨੂੰ।
ਸੌਦੇ 'ਚ ਤੇਰੀ ਦੁਕਾਨਦਾਰੀ ਹੈ, ਦੁਕਾਨ 'ਚ ਸੌਦਾ ਰੱਖੇਗਾ ਤਾਂ ਫੇਰ ਗਾਹਕ ਆਊ ਤੇਰੇ ਕੋਲੇ ਗਾਹਾਂ।
ਉਹ ਪਤਾ ਚਾ ਪਤਾ ਪੁੱਗ ਦਾ ਲੈਣਾ ਚਾਚਾ, ਪੁੱਗ ਦਾ ਮੈਂ ਮੰਨਦਾ ਤੇਰੀ ਗੱਲ ਦਾ, ਪਤਾ ਕੀ ਗੱਲ ਹੈ, ਪੁੱਗ- ਹਾਂ ਪੁੱਗ ਦਾ ਲੈਣਾ ਚਾਚਾ, ਪਤਾ ਕੀ ਗੱਲ ਆ, ਆਪਾਂ ਨੇ ਮੇਰੇ ਵੇਚਣੀ ਆ, ਆਪਣੇ ਕਿਤੇ ਘਰੇ ਲੈ ਕੇ ਜਾਣੀ।
ਕਿਉਂ ਜੀ? ਦੱਸ ਦੱਸੋ ਮੁੰਡਾ, ਦੱਸ, ਇੱਕੋ ਹੀ ਕਹਦੇ ਹਾਂ ਨਾ। ਮੈਂ ਤਾਂ ਉਹਨੂੰ ਪੁੱਛਿਆ ਵੀ ਨਹੀਂ ਹੈ।
ਪਚਵੰਜਾ ਹੁਣ।
ਉਹ ਯਾਰ ਉਹਨੂੰ ਛੱਡ ਇਹਨਾਂ ਗੱਲਾਂ ਨੂੰ, ਤੂੰ ਤਾਂ ਸਹੁੰ ਪਾ ਕੇ ਖੜ ਜਾਂਦਾ ਹੈ, ਥੋੜੋ ਸੌਦੇ ਬਣਦੇ ਹੁੰਦੇ ਹੈਗੇ।
ਤੇਰੇ ਸਾਹਮਣੇ ਹੱਥ ਲਾਈ ਮਾੜਾ ਜਿਹਾ, ਥੱਲੇ ਹੱਥ ਥੱਲੇ ਹੱਥ
ਜੇ ਤੂੰ ਵੇਚਣਾ ਹੈ ਯਾਰ ਅਕਸਰ ਉਹ
ਦੇਖੋ ਦੇਖੋ, ਸਮਾਰ ਕੇ ਖੋਲ ਕੇ ਦੇਖ ਲਓ ਝੋਲੇ ਯਾਰ।
ਥੱਲੇ ਹੱਥ ਲਾਈ ਮਾੜਾ ਜਿਹਾ, ਤੈਨੂੰ ਦੱਸੂ ਦੱਸੂ ਤੈਨੂੰ ਕਿਉਂ ਇਹ ਕੀ ਹੈ।
ਉਹਨੇ ਵੇਚਣੇ ਹੈਗਾ ਕਿ ਅੱਗੇ ਇਹਨੂੰ ਕੋਈ ਪੜਨ ਨਹੀਂ ਲਾਉਣੀ ਵੀ ਜਾ ਕੇ ਤੇ ਦੂਨ ਆ ਕਰ ਲੈ ਵੀਰੇ, ਬੰਦ ਕਰ ਲਾ ਮਾੜਾ। ਦੂਨ ਪਬਲਿਕ ਸਕੂਲ ਚ ਨਹੀਂ ਲਾਉਣੀਆਂ ਨੇ, ਜਾ ਕੇ ਵੇਚਣੀਆਂ ਦੋ ਰੋਟੀਆਂ ਵਾਸਤੇ, ਅਗਲੇ ਨੂੰ ਵੀ ਰੋਟੀ ਛੱਡ।
ਇਹਦੇ ਰਾਮਪਰੇ ਹੋਊ
ਉਹ ਉਹ ਆ ਡੀ।
ਹੁਣ ਕੀ ਦੱਸੀ ਜਾਵਾਂ ਮੈਂ ਤੈਨੂੰ ਹੁਣ
ਉਹ ਯਾਰ ਵੇਚਣ ਵਾਲੇ ਪਾਸੇ ਆ ਜਾ, ਮੈਂ ਤੈਨੂੰ ਮੁੱਲ ਲਾਈ ਬੈਠਾ।
ਪਤਾ ਕੀ ਆ, ਉੱਥੇ ਆਪਾਂ ਨੇ ਵੇਚਣੀਆਂ ਨਹੀਂ, ਮੈਂ ਤੇਰੇ ਕੋਲ ਕੋਈ
ਤੈਨੂੰ ਪੰਜ ਹਜ਼ਾਰ ਰੁਪਈਆ ਘਟਾਤਾ ਹੁਣ ਮੈਂ
ਬਸ ਗੱਲ ਤਾਂ ਉਹੀ ਹੈ,
ਉੱਪਰ ਨਹੀਂ ਹੈਗੀ।
ਕਿੰਨੇ ਘਟਾਈ ਜਾਵਾਂ?
ਮੈਂ ਤੇਰੇ ਕੋਲ ਉੱਥੇ ਆਪਾਂ ਨੇ ਵੇਚਣੀਆਂ ਨੇ ਬਸ, ਉੱਥੇ ਆਪਾਂ ਨੇ ਵੇਚਣੀਆਂ ਨੇ, ਰਹਿਣ ਦੇ।
ਜਿੱਥੇ ਇਹ ਵੇਚਣ ਨੂੰ ਫਿਰ ਉੱਥੇ ਇਹ ਮਸਾਂ ਵੇਚੂਗਾ, ਚੱਕਰ ਆ ਹੈਗਾ। ਅਲਟੇ ਪਲਟੇ ਹੈਗੇ ਦੋ ਰੋਟੀਆਂ ਦੇ।
ਨਹੀਂ ਕੋਈ ਕੋਈ ਗੱਲ ਤੱਤਾ ਤਾਂ ਉਹਦੇ ਹੱਥ 'ਚੋਂ ਤੱਤਾ ਲੈ।
ਕੀ ਹੋ ਗਿਆ? ਤੱਤਾ ਹੈ ਬਣਾ ਦੇ ਹੋਰ ਲੈ ਗੱਲ ਦੱਸ ਦੇ।
ਤੈਨੂੰ ਇੱਕੋ ਹੀ ਨੂੰ ਮੈਂ ਨਾ ਤੂੰ
ਇਹ ਇਹਨੂੰ ਰੋਟੀ ਛੱਡ ਦੇ ਬੱਲੇ, ਇਹਨੂੰ ਰੋਟੀ ਛੱਡ
ਰੋਟੀ
ਨਹੀਂ
ਦੇ,
ਛੱਡ ਦੇ ਬਸ, ਸਾਰੀ
ਨਹੀਂ, ਕੋਈ
ਇਹ ਇਹ
ਗੱਲ ਦੇ।
ਪੰਜਾਹ ਨਹੀਂ ਨਿੰਮੇ, ਖੜ ਜਾ ਇੱਕ ਮਿੰਟ,
ਇਹਨੂੰ ਰੋਟੀ ਛੱਡ ਦੇ। ਹਾਂ
ਮੈਨੂੰ ਪੰਜ ਪੰਜ ਸੌ ਛੱਡ ਦੇ, ਪੰਜ ਸੌ ਪੰਜ ਸੌ
ਤੂੰ ਐ ਕਰ, ਤੂੰ ਚੁਰੰਜਾ
ਬਸ
ਨਗਦ ਮਗਰ ਛੱਡ ਦੇ। ਲੈ ਮੈਂ ਹੋਰ ਨਹੀਂ ਬਹੁਤਾ ਨਹੀਂ ਕਹਿੰਦਾ, ਹਜ਼ਾਰ ਨਹੀਂ ਕਹਿੰਦਾ, ਪੰਜ ਪੰਜ ਸੌ ਨਗਦ ਮਗਰ ਛੱਡ ਦੇ।
ਹਜ਼ਾਰ ਦੀਆਂ ਲੈ ਜਾ। ਕਾਹਨੂੰ ਐਵੇਂ ਕਸਾਈਆਂ ਕਰੀ ਜਾ।
ਆ ਤਿੰਨ ਤਿੰਨ ਸੌ ਰੁਪਿਆ ਹੋਰ ਘਟ ਗਿਆ ਜੀ, ਇੱਕ ਹਜ਼ਾਰ ਚੁਰੰਜਾ ਹਜ਼ਾਰ ਦੀਆਂ।
ਹਾਂ, ਚੁਰੰਜਾ ਹਜ਼ਾਰ ਦੀਆਂ ਲੈ ਜਾ, ਜਾ ਗੱਲ।
ਚਲੋ
ਇਹ ਤਿੰਨ ਸੌ ਵਾਲਾ ਇਹ ਕੈਮਰੇ 'ਚ ਪਹਿਲੀ ਵਾਰੀ ਉਹ ਤਿੰਨ ਸੌ ਰੁਪਇਆ ਹੋਰ ਘਟ ਗਿਆ।
ਜਿੱਥੇ ਬਸ ਉਹ ਕਹਿ
ਹੁਣ ਮੈਂ ਲੈ ਦਿਆਂ ਕਿ ਨਾ?
ਚਾਚਾ ਆਪਣੇ ਚੱਲਦੀ ਆ, ਤੂੰ ਵੱਧ ਆਪਣੇ ਨਹੀਂ ਚੱਲਦੀ ਉਹ ਨਹੀਂ।
ਹੈਂ, ਉਹ ਤੂੰ ਛੱਡਿਆ ਕਰ, ਐਵੇਂ ਮਾਰੀ ਜਾਂਦਾ ਰਹਿਣਾ।
ਓਏ ਮੈਂ ਆਪਣੇ ਪਤਾ ਕੀ ਗੱਲ ਤੈਨੂੰ ਮੈਂ ਦੇਖ ਤਰਤਾਲੀ ਚੁਤਾਲੀ ਗਿਆ, ਤੂੰ ਤਾਂ ਛਿਆਲੀ ਦੀ ਛਾਲ ਮਾਰੀ ਬੈਠਾ ਹੁਣ।
ਉਹ ਮੈਂ ਤਾਂ ਹੋਰ ਵੀ ਕਹੂੰਗਾ, ਫਿਰ ਤੂੰ ਕਰ ਦੇਂਗਾ ਮੇਰਾ।
ਨਹੀਂ ਚਾਚਾ ਫਿਰ ਆਪਣੇ ਚੱਲਣੀ ਹੈਗੀ ਆਪਣੇ ਯਾਰ
ਜਾਂ ਤਿੰਨ ਘੱਟ ਹਜ਼ਾਰ ਪੰਜਾਹ ਤੋਂ, ਤਿੰਨ ਘੱਟ ਪੰਜਾਹ ਦੀਆਂ।
ਕਾਹਨੂੰ ਹੋ
ਚਾਚਾ ਤੂੰ
ਉਹ ਯਾਰ ਫੜਾ ਦੇ ਉਹਨੇ, ਮਿੰਟ ਕੁ ਵਿੱਚੋਂ ਉਹ ਕਰ ਲੈਣਾ ਹੈਗਾ।
ਹੈਗੀ ਆ ਵੇਚਣੀ।
ਉਹ ਵੀਰੇ ਕਾਲੇ ਜਾਇਜ਼ ਰੁਪਏ ਲੱਗੀ ਜਾਂਦੇ ਤੈਨੂੰ ਨਾ ਜੋ ਨਾ ਚੋ ਕਿਸੇ ਨੇ ਕੁਛ ਨਹੀਂ ਘਟਿਆ।
ਨਾ ਬਾਹਲਾ ਕਰਦਾ ਤੂੰ ਚੁਰੰਜਾ ਦੀਆਂ।
ਚਲੋ ਵੇਚ ਲਾਂ, ਵੇਚ ਲਾਂ ਬਾਈ, ਵੇਚ ਲਾਂ, ਵੇਚ ਲੈ ਆ, ਉਹੀ ਤਾਂ ਵੇਚ ਲਾਂਦੇ, ਵੇਚ ਲਾਂਦੇ, ਕੋਈ ਗੱਲ ਨੀ,
ਚੁਰੰਜਾ ਦੇ ਲੈ ਕੇ ਇਹ ਵਿਚਾਰਾ ਕਿੱਥੇ ਵੇਚੂਗਾ? ਇਹ ਕਿੰਨੇ ਦੀਆਂ ਵੇਚੂ? ਨਹੀਂ ਨਹੀਂ, ਇਹ ਇਹ ਕਿੰਨੇ ਦੀਆਂ ਵੇਚੂਗਾ? ਚੱਲ ਐ ਮਾੜਾ ਜਿਹਾ ਸੋਚ, ਦਿਮਾਗ ਤੋਂ ਲੈ ਲੈ ਕੰਮ ਯਾਰ, ਇਹਨੇ ਵੇਚਣੀ ਆ, ਮੈਂ ਤੈਨੂੰ ਦੱਸਿਆ ਦੋ ਦੋ ਰੋਟੀਆਂ ਬਣਾਉਣੀਆਂ,
ਵੇਚ ਲਾਂਦੇ
ਤਿੰਨ ਨੇ ਬਈ।
ਤੇ ਵੇਚਾਂਗੇ
ਇੱਕ ਰੋਟੀ ਨੂੰ ਅੱਧੀ ਅੱਧੀ ਕਰਕੇ ਖਾ ਲਈਦਾ ਹੁੰਦਾ, ਕੱਲਾ ਆਪ ਦਾ ਨਹੀਂ ਢਿੱਡ।
ਚਾਚਾ।
ਮੈਂ ਕਰਤੀ
ਸਾਰਾ ਕੁਝ ਦੇਖਣਾ, ਅਗਲੀ ਮੰਡੀ ਲੈ ਕੇ ਜਾਣੀ ਆ, ਉਹਦਾ ਵੀ ਦੇਖਣਾ, ਸਾਰਾ ਕੁਝ ਦੇਖਣਾ।
ਉਹ ਉਹ ਮੈਂ ਦੇ ਦੂੰਗਾ ਕਿਰਾਇਆ। ਦੱਸਾਂ ਕਰੋ
ਸ਼ੁਰੂ ਵੀ ਨਹੀਂ ਕਰਦਾ ਨਾ ਇਹ ਕਰ ਦਿੰਦਾ ਇਹ ਨਾ
ਉਹ ਗਲੇ
ਚੁਰੰਜਾ
ਨਾ ਇਹ ਦਿੰਦਾ ਆਪਾਂ ਨੂੰ।
ਮਤਲਬ ਜਿਹੜੀ ਤੇਰੇ ਦਿਮਾਗ 'ਚ ਆ ਉਹੀ ਸੋਚੀ ਜਾਂਦਾ ਜਿਹੜੀ ਅਸੀਂ।
ਉਹੀ ਆ ਫਿਰ, ਅਸੀਂ ਪਾਲੀਆਂ ਨੇ, ਸਾਰਾ ਕੁਝ ਪਾਲਿਆ ਸੀ।
ਮੈਂ ਤੈਨੂੰ ਮੈਂ ਤੈਨੂੰ ਚੋਰੀ ਦਾ ਤਾਂ ਕਿਹਾ ਨਹੀਂ ਵੀ ਚੋਰੀ ਕਰਕੇ ਲਿਆਇਆ। ਮੈਂ ਕਹਿੰਦਾ ਵੀ ਇਹਨੂੰ ਰੋਟੀ ਵੀ ਛੱਡ ਦੇ,
ਰੋਟੀ ਬਣੂ, ਸਭ ਕੁਝ ਬਣੂ।
ਕਿਵੇਂ ਬਣ ਜੂਗੀ? ਇੰਨੇ ਦੀਆਂ ਲੈ ਕੇ ਕਿਵੇਂ ਕਿ- ਕਿੰਨੇ ਦੀਆਂ ਵੇਚੂਗਾ? ਚੱਲ ਤੇਰੇ ਮਗਰ ਲਾ, ਤੂੰ ਦੱਸ ਦੇ।
ਇੱਕ ਦੇ ਮੰਗਰੇ ਬਾਈ ਦੋ ਬੱਚੇ ਨੇ, ਇੱਕ ਦੇ ਮਗਰ ਦੋਹਾਂ ਦੇ ਮਾਰੀ ਕੀ ਐ ਵੀ ਦੇਖ ਨਾ।
ਇੱਕ ਇੱਕ ਹੀ ਹੈ।
ਬੱਚੇ ਵੀ ਤਕੜੇ ਆ ਬਈ, ਦੇਖ ਲੈ।
ਯਾਰ ਮੈਂ ਸਾ- ਸਾਰਾ ਕੁਝ ਸਾਰਾ
ਤਕੜੇ ਤਾਂ ਮੁੱਲ ਲੱਗਦਾ ਖਲੀ ਨੂੰ ਢਾ ਲੈਣਗੇ ਉਹ ਤਾਂ ਹੁਣੇ ਹੀ।
ਦੋ ਦੇ ਮਗਰ ਇੱਕ ਹੀ ਆ ਯਾਰ ਤੇ
ਉਹ ਜੇ ਵੀਹ ਵੀਹ ਪੱਚੀ ਪੱਚੀ ਦਿਨਾਂ ਦੇ ਬੱਚੇ ਆ ਯਾਰ ਸਾਰੇ। ਇੱਧਰ ਆ ਜਾ।
ਵੀਹ ਪੱਚੀ ਦਿਨਾਂ ਦੇ ਕਿਉਂ ਆ?
ਆਈ ਦੇ ਦੇ ਮਨੇ ਤਾਂ ਕੋਈ
ਚੱਲ ਆ ਜਾ ਕਸੋਂ ਉਹ ਨਹੀਂ ਦੇਣਾ, ਆ ਦੇ ਦੇ।
ਇਹ ਲੈ ਲੈ।
ਬੋਲੇ ਕਿੰਨੇ ਦੇ ਦੇਣੇ?
ਬੋਲੋ।
ਬੋਲ।
ਮੈਂ ਤੁਹਾਨੂੰ ਦੱਸਿਆ ਹੋਇਆ, ਬੋਲੋ ਤੁਸੀਂ।
ਤੂੰ ਤਾਂ ਸੌ ਪਾਈ ਬੈਠਾ ਪਤੰਦਰਾ ਯਾਰ, ਐ ਥੋੜੇ ਸੌਦੇ ਬਣਦੇ ਆ।
ਤੂੰ ਐਂ ਕਰ। ਲੈ ਸੌ ਨਹੀਂ ਪਾਉਂਦਾ, ਤੂੰ ਸੋਲਾਂ ਹਜ਼ਾਰ ਫੜਾ ਦੇ।
ਆ ਲੈ ਫੜ, ਫੜ ਲੈ। ਤੈਨੂੰ ਸਾਢੇ ਬਾਰਾਂ ਲੱਗ ਗਏ ਸੀ ਨਾ?
ਤੇਰਾਂ ਲਾ।
ਇਹਨੇ ਤੇਰਾਂ ਲਾਤਾ, ਸਾਢੇ ਤੇਰਾਂ ਨੂੰ ਦੇ, ਚੱਕ।
ਇੰਨਾ
ਫਿਰ ਤੂੰ ਐ ਨਾ ਕਹੀ ਵੀ ਤੇਰਾਂ ਲਾਇਆ ਸੀ ਉਹਨੇ।
ਰੱਜਿਆ ਹੋਇਆ ਤਾਂ ਕਰਕੇ।
ਹਾਂ, ਇੰਨਾ ਵਜਨ ਨਹੀਂ ਹੈ ਜੇ ਤੂੰ ਸਮਝੇ ਕਿਤੇ, ਕੋਈ ਕੱਦ ਨਹੀਂ ਹੈ ਇਹਨੇ ਤੇ ਅਸੀਂ ਸਾਢੇ ਬਾਰਾਂ ਲਾਇਆ ਸੀ, ਜਿਹਨੇ ਤੇਰਾਂ ਲਾਤਾ, ਆਪਾਂ ਸਾਢੇ ਤੇਰਾਂ, ਆਪਾਂ ਐ ਨਹੀਂ ਕਹਿੰਦੇ ਵੀ ਚੱਲ ਸਾਨੂੰ ਤੇਰਾਂ ਦਾ ਦੇ।
ਕੋਈ ਗੱਲ ਨੀ, ਸੌਦਾ ਮੇਰੇ ਹੀ ਚੱਲਦਾ, ਕੋਈ ਗੱਲ ਨੀ, ਮੈਨੂੰ ਸਾਢੇ ਤੇਰਾਂ ਨਹੀਂ ਦਿੰਦਾ, ਕੋਈ ਗੱਲ ਨੀ, ਮੈਂ
ਨਹੀਂ, ਉਹ-
नहीं, सौदा मेरा है।
ਲੈਣਗੇ, ਮੈਂ ਲੈ ਲਊਂ।
ਇਹ ਨਾ- ਇਹ ਬੱਕਰਾ ਇਹਨਾਂ ਦਾ ਜੀ।
ਸੌਦਾ ਹੁਣ ਤੋਂ ਤੁਹਾਡੇ ਤੋਂ ਪਹਿਲਾਂ ਮੇਰਾ ਚੱਲਦਾ, ਤੁਸੀਂ ਚਲੇ ਗਏ।
ਉਹ ਤਾਂ- आपका चल रहा, कोई बात नहीं, जो मैं
ਤੂੰ ਆਪ ਲੈ ਜਾਣਾ, ਕੋਈ
ਚਲ ਕੋਈ ਨਹੀਂ, ਉਹ ਤੋਂ ਉਹ ਤੋਂ ਯਾਰ ਆਪਣੀ ਆਪਣੀ ਸਹਿਮਤੀ ਹੈ। ਨਹੀਂ, ਸਹਿਮਤੀ ਹੈ।
ਇਹ ਲੈ ਜਾਣਗੇ, ਪੈਸੇ ਨੇ ਇਹ ਲਾਓ।
ਬੱਕਰਾ ਇਹਦੇ ਬੱਕਰਾ ਇਹ ਲੈ ਕੇ ਜਾਣਗੇ।
ਜਿਹੜਾ ਮਰਜ਼ੀ ਲੈ ਜਾਓ, ਸੋਲਾਂ ਹਜ਼ਾਰ ਰੁਪਇਆ।
ਹੂੰ। ਤਾਂ ਰਜਿਸਟਰੀ ਕਰਾ ਕੇ ਆਇਆ ਜੀ ਉਹ ਬਰਨਾਲਿਓਂ।
ਆ ਫੜ ਬੱਚਾ, ਤੈਨੇ ਲੈਣ ਦੇਣਾ ਉਹ ਦੇ ਦੀ।
ਹੋਰ।
ਆ ਲੈ, ਸਾਢੇ ਤੇਰਾਂ ਗਿਆ ਸੀ, ਚੌਦਾਂ ਹਜ਼ਾਰ ਦਾ ਚਾਹੇ ਉਹ ਲੈ ਜਾ ਚਾਹੇ ਮੈਂ ਲੈ ਜਾ, ਇਹਨਾਂ ਦੀ ਮਰਜ਼ੀ ਹੈ।
ਚੱਕ ਜਾ।
ਠੀਕ ਹੈ।
ਚੱਕ।
ਚਲੋ ਜੀ ਫੜੋ।
ਫੜੋ ਮੁੱਲਾ ਜੀ, ਤੁਸੀਂ ਲਓ, ਤੁਸੀਂ ਲਓ, ਦਿਓ ਪੈਸੇ।
ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਈ, ਹਮੇ ਕੋਈ ਕੋਈ ਬਾਤ
ਹਾਂ। ਐਂ ਕਰ, ਆ ਲੈ ਫੜ।
ਹੁਣ ਐ ਤਾਂ ਨਹੀਂ ਹੋਇਆ, ਸਾਡੇ ਦਿਲ 'ਚ ਤਾਂ ਨਹੀਂ ਫਰਕ ਆਇਆ ਵੀ ਇਹਨੇ ਲਿਆ ਤਾਂ ਬਾਈ ਇਹਨੂੰ ਹਜ਼ਾਰ ਪੰਜ ਸੌ ਬਣ ਜੂਗਾ। ਅਸੀਂ ਨਹੀਂ ਇਹ ਚੀਜ਼ ਸੋਚਦੇ ਹੁੰਦੇ।
ਤਿੰਨ ਘੱਟ ਇਹਦੇ ਦੇ ਦੇ। ਕਹਿ ਤਾਂ ਤਿੰਨ ਘੱਟ ਕਹਿਤਾ ਜੀ।
ਇਹ ਨਹੀਂ ਬਣਦੇ। ਇਹਦਾ ਮੁੱਲ ਬੜਾ ਕੱਚਾ ਹੈ।
ਉਹ ਨਹੀਂ ਕੱਚਾ ਪਾਗਲਾ ਵਾ, ਨਹੀਂ ਕੱਚਾ, ਨਹੀਂ ਕੱਚਾ, ਮੰਨ ਗੱਲ ਨੂੰ। ਕਿੰਨੇ ਦੀਆਂ ਪਾਉਣਾ ਪਿਆ? ਹਾਂ ਨਾ।
ਸੋਲਾਂ ਸਤਾਰਾਂ ਚ ਪਰਚੀ ਕਰਾ
ਹਾਂ ਨਾ ਕੀ ਹੈ?
ਹੁਣ ਤੂੰ ਤਾਂ ਮੈਨੂੰ ਹੀ ਪੁੱਛ।
ਉਹ ਯਾਰ ਹੋਰ ਮੈਂ ਕਿਵੇਂ ਹੋਰ ਕਿਤੇ ਲੈ ਵੀ ਦੱਸਿਓ ਸੰਗਤ, ਇਹ ਬੱਕਰੀਆਂ ਇਹਦੀਆਂ ਆਈਆਂ, ਸਾਰਿਆਂ ਨੂੰ ਪਤਾ ਨਹੀਂ ਵੀ ਇਹਦੀ।
ਛੋਟੀਆਂ ਬੱਕਰੀਆਂ ਨੇ।
ਪਹਿਲਾਂ ਸੁਣ ਤਾਂ ਲੈ।
ਇਹਨਾਂ ਨੂੰ ਪੁੱਛ।
ਪਹਿਲਾਂ ਸੁਣ ਲੈ ਮੈਂ ਕਹਿਣਾ ਕੀ ਹੈ।
ਹਾਂ। ਦੱਸ।
ਬੱਕਰੀਆਂ ਇਸੇ ਦੀਆਂ।
ਹਾਂ।
ਫਿਰ ਮੈਂ ਬਾਈ ਨੂੰ ਪੁੱਛਾਂ ਵੀ ਕਿੰਨੇ ਦੀਆਂ ਵੇਚੇਂਗਾ? ਨਹੀਂ, ਉਹਨੂੰ ਪੁੱਛਾਂ।
ਨਹੀਂ, ਮੈਂ ਤਾਂ ਤੈਨੂੰ ਐਂ ਕਹਿਣਾ ਵੀ ਤੂੰ ਮੈਨੂੰ ਹੀ ਘੱਟ ਘੱਟ ਕਹੀ ਜਾਂਦਾ, ਮੈਨੂੰ ਹੀ ਘੱਟ ਘੱਟ ਕਹੀ ਜਾਂਦਾ।
ਕੋਈ ਗੁਆਂਢੀ ਦੱਸ ਦੇ ਕਿਹੜਾ ਤੇਰਾ, ਉਹਨੂੰ ਕਹਿ ਦਿਆਂ।
ਗੁਆਂਢੀ ਆ ਤੇਰੇ ਗੁਆਂਢੀ ਆ ਦੋਨੇ ਹੈਗੇ।
ਨਹੀਂ ਨਹੀਂ, ਦੇ ਦੇ ਬੱਕਰੀਆਂ ਵੀ, ਦੇ ਦੇ ਬੱਕਰੀਆਂ। ਜਾਇਜ਼ ਰੁਪਏ ਲਾ ਦੇ ਤੈਨੂੰ, ਆਖੇ ਲੱਗੀ ਦਾ ਹੁੰਦਾ, ਸਿਆਣਾ ਬਣ।
ਇਹ ਤਾਂ ਘੱਟ ਆ।
ਕਿੰਨੇ ਦੀਆਂ ਪਾਉਣਾ ਫਿਰ? ਹਾਂ ਨਾ।
ਬਸ ਆ ਬੱਕਰਾ ਲੈ।
ਤੂੰ ਪਹਿਲਾਂ ਬੱਕਰੀਆਂ ਵੀ ਨਾਲ ਦੱਸ, ਚਾਰੇ ਇਕੱਠੀਆਂ ਲਿਖਾ ਦਿਆਂਗੇ।
ਇਹ ਚਾਰੇ ਤੋਂ ਘੱਟ ਨਹੀਂ ਦਿੰਦੇ।
ਚਾਰੇ ਹੈਂ?
ਇਹ ਨਹੀਂ ਦਿੰਦੇ।
ਆ ਲੈ ਫੜ।
ਨਹੀਂ, ਮੈਂ ਨੀ ਲੈਣੇ ਚਾਚਾ।
ਆ ਤੂੰ ਨਾਲ ਲੈ ਫੜ।
ਹੁਣ ਮੁਨਸਬੀ ਕਰੂੰਗਾ, ਬੋਲੀ ਨਾ ਤੇ ਮੰਨ ਜੀ, ਦੋ ਘੱਟ ਹੈਗੀਆਂ।
ਨਾ ਨਾ ਨਾ, ਮੈਂ ਕਿਹਾ ਨਹੀਂ, ਜਮੀ ਨਹੀਂ।
ਚੱਕ ਬਸ ਠੀਕ ਆ। ਕਰ ਕਿਸੇ ਨੂੰ ਪੁੱਛਣਾ ਜੇ ਰੁਪਈਏ ਰੁਪਈਆ ਨਾ, ਮੈਂ ਕਿਹਾ ਆਕੇ ਲੱਗ।
ਮੈਂ ਕਿਹਾ ਨਹੀਂ, ਮੈਂ ਕਿਹਾ ਨਾ ਨਾ, ਨਹੀਂ
ਬਾਵਾ ਵਧੀਆ ਰਹੇਗਾ, ਤੇਰੇ ਫਾਇਦੇ ਚ ਹੈ, ਤੇਰੇ ਫਾਇਦੇ ਚ ਹੈ।
ਰਹਿਣ ਦੇ, ਰਹਿਣ ਦੇ, ਕੋਈ ਰਹਿਣ ਦੇ। ਨਹੀਂ ਯਾਰ, ਪਤਾ ਕੀ ਬੱਚ
ਜਿੱਦ ਨਹੀਂ ਚੰਗੀ ਹੁੰਦੀ।
ਨਹੀਂ ਨਹੀਂ,
ਤਿੰਨ ਨਾਗ ਹੈ,
ਬਣੀ ਨਾ ਪੰਜਾਹ ਹਜ਼ਾਰ ਸੌਦੇ ਚ ਸਾਲਾ
ਮੈਂ ਕਿਹਾ ਨਹੀਂ,
ਉਹ ਤਿੰਨ ਨਾਗ ਹੈ ਨਾ, ਜੋ ਕੁਛ ਨਹੀਂ ਖੱਟਿਆ ਕਿਸੇ ਨੇ, ਜੇ ਵੇਚਣਾ ਹੋਵੇ ਸੌਦਾ, ਮੰਨ ਗੱਲ ਨੂੰ।
ਪੰਜਾਹ ਹਜ਼ਾਰ ਦੇ ਸੌਦੇ ਪੰਜਾਹ ਨਾ ਬਣਿਆ, ਫਿਰ ਕੀ ਫਾਇਦਾ?
ਮੈਂ ਕਿਹਾ ਨਹੀਂ, ਪੁੱਗਦੀ ਨਹੀਂ, ਹਜੇ ਨਹੀਂ ਪੁੱਗਦੀ।
ਆਹ ਤਿੰਨ ਬੱਚੇ ਨੇ, ਛੇ ਸੌ ਰੁਪਏ, ਤਿੰਨ ਸੌ ਰੁਪਏ ਪਰਚੀ ਹੋਊਗੀ, ਗੱਡੀ ਦਾ ਕਿਰਾਇਆ ਸਾਰਾ ਕੁਝ
ਕਿੰਨੇ ਦੀਆਂ ਪੁੱਗਦੀਆਂ? ਕੋਈ ਦੱਸ ਵੀ ਦੇ ਫਿਰ, ਦੱਸ ਵੀ ਦੇ ਫਿਰ, ਕਿਵੇਂ ਪੁੱਗਦੀਆਂ ਦੱਸ।
ਓਏ ਨਹੀਂ ਪੁੱਗਦੀਆਂ ਚਾਚਾ, ਬਾਹਲਾ ਕਰਦਾ ਤਰਵੰਜਾ ਹਜ਼ਾਰ
ਸੋਲਾਂ ਦਾ ਉੱਪਰ ਹੋ ਗਈਆਂ ਯਾਰ, ਕਰ ਪਰਚੀ ਨਹੀਂ ਪੈਣੀ, ਕਿਰਾਇਆ ਨਹੀਂ।
ਯਾਰ ਤੂੰ ਤਾਂ ਨਾ, ਨਹੀਂ ਤੂੰ ਤਾਂ ਨਾ ਬੜਾ
ਚੱਕ ਹੋਰ
ਕੋਈ ਗੱਲ ਨੀ, ਕੋਈ ਗੱਲ ਨੀ, ਕੋਈ
ਧੱਕਾ ਕਰਦਾ।
ਮੈਂ ਧੱਕਾ ਨਹੀਂ ਕਰਦਾ।
ਨਹੀਂ ਧੱਕਾ
ਨੋਟ ਦੀ ਦੇਖੀ ਮੈਂ
पता क्या है,
ਤੇਰਾ।
ਨਾ ਨਾ
खर्चे भी तो ਪੈਂਦੇ हैं बहुत।
ਖਰਚੇ ਤਾਂ ਹੁਣ ਸਾਨੂੰ ਵੀ ਪੈ ਗਏ ਜੀ।
ਅੱਛਾ, ਤਿੰਨ ਹਜ਼ਾਰ ਚਾਰ ਹਜ਼ਾਰ ਕਿੱਥੋਂ ਪਾਵਾਂਗੇ?
ਆਹ ਖੜੀ ਹੈ ਗੱਡੀ।
ਨਹੀਂ ਨਹੀਂ ਹੋਣਾ, ਐ ਨਹੀਂ ਹੋਣਾ ਮੈਂ ਚਾਚਾ।
ਗੱਲ ਤਾਂ ਸੁਣ ਲੈ, ਸੁਣ ਤਾਂ ਲੈ ਪਹਿਲਾਂ, ਨਾ ਲਈ ਤੂੰ
ਨਾ ਮੈਂ ਮੈਂ ਉਹ ਦੇਖੋ, ਵੀਡੀਓ ਵਾਲੇ ਪੁੱਛ ਰਹੇ ਯਾਰ, ਮਹਿੰਗੀਆਂ ਹੋਣਗੀਆਂ, ਮੈंने ਵੇਚਣੀਆਂ।
ਹੈ ਤੇ ਮੈਂ ਅ- ਯਾਰ ਕਮਾਲ ਆ, ਹੁਣ ਮੈਂ ਕਿਹੜਾ ਐ ਕਿ ਜਿੰਨੇ ਜਿੰਨੇ ਇਹ ਕਹਿੰਦਾ ਉਹਨੇ ਗਿਣਦੇ।
ਤੁਸੀਂ ਤਾਂ ਵੇਚਦੇ ਹੋ, ਤੁਸੀਂ ਬਕਵਾਉਣੇ ਹੋ, ਵੀਡੀਓ ਵਾਲੇ ਰੋਜ਼ ਵੀਡੀਓ ਬਣਾਉਂਦੇ ਨੇ ਤੇ ਤੁਹਾਡੇ ਕੱਲਿਆਂ ਦੀ ਸਾਰੇ ਬਣਾਉਂਦੇ, ਉਹ ਵੀ ਆਪ ਕਹਿੰਦੇ ਮਹਿੰਗੀਆਂ ਹੋ ਗਈਆਂ।
ਪਤਾ ਹੈ, ਸਾਰਿਆਂ ਦੀ ਬਣਾਉਂਦੇ ਆ। ਠੀਕ ਹੈ ਵੀਰੇ, ਹੁਣ ਤਾਂ ਪਾਸੇ ਵਾਲੇ ਬੰਦਿਆਂ ਨੇ ਵੀ ਕਹਿਤਾ ਵੀ ਮਹਿੰਗੀਆਂ ਹੁੰਦੀਆਂ ਤੋਂ ਬਾਅਦ
ਨਹੀਂ,
ਕਿੰਨੇ ਕਿੰਨੇ ਕਿੱਥੇ ਉਹ ਮੇਰੀ ਗੱਲ
ਦੋ ਘੱਟ ਕਹਿਤਾ ਜੀ, ਬਸ ਹੋਰ ਕੁਛ ਨਹੀਂ, ਲਿਖਾਈ ਆਪੋ ਆਪਣੀ ਹੈ।
ਤਰਵੰਜਾ।
ਉਹ ਮੇਰੀ ਗੱਲ नेटा लगा पड़ा, कोई बड़ी गल
ਬੱਚਾ ਇੱਕ ਇੱਕ ਕਹਿਣਾ ਦੋ ਮਗਰ ਤਾਂ
ਸਾਰੇ ਤੇ ਤੇਰੇ
ਮੇਰੀ
ਬਾਈ ਪਤਾ ਕੀ
ਦੋਖੀ ਨਹੀਂ ਹੈ,
ਗੱਲ, ਉਹ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਮੇਰੀ ਬਾਤ
ਅੱਗੇ ਵੇਚਣੀਆਂ ਨਾ
ਆਹ ਤਿੰਨ ਨੇ ਬਾਈ, ਚਾਰ ਬੱਚੇ ਨੇ।
ਹਜੇ ਹੋਈ ਨਹੀਂ।
ਬੱਕਰੀਆਂ ਤੇਰੀਆਂ, ਤੇਰੀ ਚੀਜ਼ ਨੂੰ ਤੈਨੂੰ ਮਾੜੀ ਨਹੀਂ, ਪਰ ਕੋਈ ਹਾਈਟ ਨਹੀਂ ਹੈ ਇਹਨਾਂ ਦੀ, ਹਾਈਟ ਦੇ ਹਿਸਾਬ ਤੇ ਵੱਧ ਵਿਕਦੀਆਂ। ਹੁਣ ਇਹ ਚ ਰੋਟੀ ਹੈ ਇੱਕ, ਤੂੰ ਤਾਂ ਇਹ ਕਹਿੰਦਾ ਵੀ ਸਾਰੀ ਰੋਟੀ ਮੈਂ ਹੀ ਖੋਲਾਂ ਉਹਦੀ ਵੀ, ਐ ਨਾ ਨਾ ਕਰ ਯਾਰ।
ਫਿਰ ਜਿਹੇ ਜਿਹੀਆਂ ਬੱਕਰੀਆਂ ਉਹੋ ਜਿਹੀਆਂ ਬੱਕਰੀਆਂ,
ਆਇਆ ਲਿਆ
ਤੇ ਫਿਰ ਮੁੱਲ ਵੀ
ਨਾ ਵਾਲੀ ਹੈਡ ਛੋਟੀ ਹੈ ਇਹਨਾਂ ਦੀ ਨਾ ਵੱਡੀ।
ਕਿੱਥੇ ਯਾਰ।
ओए पता क्या है, ਮੇਰੀ ਗੱਲ ਸੁਣ, सही बात है, तोल बहुत अच्छा लगता मेरी गल।
ਸੋਲਾਂ ਦੀ ਅੜਤਾਲੀ ਹੋ ਗਿਆ ਜੀ, ਸੋਲਾਂ ਦੇ ਸੋਲਾਂ ਦੇ ਪਰਤੇ ਦੀਆਂ ਹੋ ਗਈਆਂ।
हाँ पता क्या है, अगर तुम इससे किसी को भी निचोड़ के ले हो, इससे ज्यादा कोई पैसे लगा दो, बंदा हट भी।
ਘੱਟ ਲਾਊਗਾ ਮੇਰੇ ਨਾਲੋਂ, ਇਹ ਵੀ ਤੈਨੂੰ ਮੈਂ ਦੱਸ ਦਿੰਦਾ।
हाँ निचोड़ है अब जा
ਲੈ ਫੜ ਲੈ, ਲੈ ਫੜ
ਕੋਈ ਨਾ, ਕਰ ਕਰ
ਫੜ ਲੈ।
ਫੜ ਫੜ ਲੈ ਰੁਪਈਏ ਇਹਦੇ ਵੀ ਲੈ, ਉਹਨਾਂ ਦੇ ਵੀ ਲੈ।
ਨਾਲ ਦਾ ਭੱਜਦਾ ਬਾਈ ਮੇਰੇ ਨਾਲ ਦਾ ਨਾਲ ਦਾ
ਕਰਿਆ ਕਰਿਆ ਕਰਿਆ, ਜਿਹਦੇ ਨਾਲ ਮਰਜ਼ੀ ਕਰਕੇ ਆ ਗੱਲ।
ਨਾਲ ਦਾ ਪੈਸਾ
ਨਹੀਂ ਨਹੀਂ ਨਹੀਂ, ਨਾਲ ਦੇ।
ਤਿੰਨ ਹਜ਼ਾਰ ਵਾਲਾ ਮੈਂ ਹੋਣਾ।
ਹਾਂ ਕਾਲੇ, ਬਸ ਫਿਰ ਰੁਪਈਏ ਗਿਣ,
ਹੋ ਜੂ।
ਸੌ ਦਾ
ਬੱਕਰੇ ਦਾ ਵੀ ਰਹਿ ਤੇ ਉਹ ਵੀ ਰਹਿ। ਆ ਚੱਕ
ਚੈਨਲ ਵਾਲੇ ਵੀ ਕੀ ਕਰਦੇ ਨੇ, ਪਤਾ ਨਹੀਂ ਕੀ ਗੱਲ ਆ, ਮੇਰੇ ਪੈਸੇ ਫੜ ਫੜ ਫੜਾਈ ਜਾਂਦੇ ਨੇ ਉਧਰੋਂ।
ਉਹ ਫਿਰ ਹੇਰੀ ਸੌਦਾ
ਯਾਰ, ਕਮਾਲ ਹੈ, ਤੂੰ ਖਾਨ ਸਾਹਿਬ ਹੈ, ਗ੍ਰਾਹਕ ਹੈ, ਗਾਹਕ ਰੱਬ ਦਾ ਰੂਪ ਹੈ।
ਆਹ ਦੇਖ ਲੈ ਲੈ
ਦੇ ਦੇ- ਦਿਓ ਪੈਸੇ, ਦਿਓ ਪੈਸੇ,
ਐ ਕਰਦਾ ਮੂਹਰੇ ਵੜ ਵੜ ਓਏ।
ਪੈਸੇ ਕਿੰਨੇ
ਕਿੰਨਾ ਯਾਰ ਪੈਸੇ ਬਸ
ਬਿਨਾਂ ਪੈਸੇ।
ਨਾ, ਇੰਨੇ ਦੀਆਂ ਤਾਂ ਨਹੀਂ।
ਉਹ ਠੀਕ ਆ ਬਾਈ, ਕਾਹਨੂੰ ਇੰਨੇ ਇੰਨੇ ਕਰੀ ਜਾਂਦਾ।
ਚਾਚਾ ਰਹਿਣ ਦੇ, ਮਾਰ ਮਾਰ ਤੀਰ ਨਹੀਂ ਖਾਧੀ ਖਾਣ ਖਾਧੀ ਹੁੰਦੀ।
ਤੇ ਫਿਰ ਤੂੰ ਰਾਇ- ਰਾਇ ਕੀ ਕਰ- ਇੱਕ ਤੈਨੂੰ ਮੈਂ ਦੱਸਾਂ, ਇਹਨੂੰ ਇ- ਇੰਨੇ ਦਾ ਨਾ ਤੈਨੂੰ ਜਾਇਜ਼ ਰੁਪਏ ਲੱਗੇ, ਪਰ ਦੇ ਨੀਤ ਨਾਲ, ਕੋਈ ਅੱਗੇ ਇਹਨੂੰ ਦੋ ਰੋਟੀਆਂ ਮਿਲ ਜਾਣ। ਚੰਗਾ, ਨੀਤ ਰੱਖ ਕੇ ਨਾ ਦੇ। ਆ-
ਖੁਸ਼ ਹੋ ਕੇ ਦੇ ਬਸ।
ਤੂੰ ਐਂ ਕਰ, ਤੂੰ ਇੱਕੋ ਹੀ ਗੱਲ ਨਿਬੇੜ ਦੇ, ਤੂੰ ਇਹਨਾਂ ਨੂੰ ਇਕਵੰਜਾ ਹਜ਼ਾਰ ਦੀਆਂ ਲੈ ਜਾ।
ਉਹ ਨਹੀਂ ਵੀਰੇ, ਨਹੀਂ
ਨਹੀਂ ਫਿਰ ਹਾਂ
ਭਾਈ ਤੈਨੂੰ
ਭਰਾਵਾ, ਹੁਣ ਤਾਂ ਪੰਜ ਪੈਸੇ ਨਹੀਂ ਪੈਣੇ ਵੀਰੇ,
ਹਾਂ, ਨਾ ਨਾ, ਹੁਣ
ਉਹ ਹੁਣ ਨਹੀਂ
ਹੁਣ ਤਾਂ
ਫਿਰ ਆਪਾਂ ਵੀ
ਪਤਾ क्या है, तोल बहुत अच्छा ਪੈ ਗਿਆ वो
ਪੰਜ ਪੈਸੇ ਨਹੀਂ ਪੈਣੇ ਹੈ। ਹੁਣ ਤਾਂ ਇੱਕ ਤੈਨੂੰ ਮੈਂ ਤੈਨੂੰ ਦੱਸਾਂ, ਹੁਣ ਤਾਂ ਤੂੰ ਪੰਜ ਸੱਤ ਸੌ ਰੁਪਇਆ ਨਾਗ ਮਗਰ ਰੱਖੀ ਜਾਂਦਾ, ਇਹ ਕੰਮ ਕ- ਸੌਦਾ ਖਾਮ ਖਾ ਕੱਚਾ ਨਾ ਫੇਰ ਨਹੀਂ।
ਮੈਨੂੰ ਪਤਾ। ਅੱਛਾ ਨਾ।
ਓਏ ਅੜਤਾਲੀ ਹਜ਼ਾਰ ਵੱਧ ਹੁੰਦਾ, ਤਿੰਨ ਹਜ਼ਾਰ ਨਹੀਂ ਵੱਧ ਹੁੰਦਾ, ਇਹਦਾ ਇਕਵੰਜਾ ਤੇ ਅੱਠ ਦਾ ਤੂੰ ਇੱਕ ਧਿਆਨ ਰੱਖੀ ਕਦੇ ਵੀ ਜ਼ਿੰਦਗੀ 'ਚ।
ਹਾਂ,
ਸਾਨੇ ਦੇਖਾਂਗੇ ਨਹੀਂ ਪੰਜਾਹ ਲਾ ਕੇ ਇਹ ਨਹੀਂ ਹੈਗਾ ਵੀ ਜਾਨ ਸਾਰੇ ਫੜਾ ਦਈਏ
ਦੋ ਤਿੰਨ ਹਜ਼ਾਰ ਪਿੱਛੇ ਅੱਧਾ ਲੱਖ ਨਾ ਘੱਟ।
कोई इतनी
ਸਾਨੇ, ਇਹ ਨਹੀਂ
ਹਾਂ,
मोटी कमाई नहीं करने का वो।
ਪਤਾ ਵੀ ਹਫਤਾ ਫਿਰਨ ਸਾਡੇ ਕੋਲੇ, ਹਫਤਾ।
ਫਿਰ ਨਾ
ਫਿਰਨ
ਉਹ ਦੇ ਦੇ ਬਾਈ, ਵਿਕਣੀਆਂ ਨੇ।
ਲੈ ਰੁਪਈਏ ਆਖੇ ਲਾ ਮੰਨੀ ਦੀ
ਨਾ।
ਖਰਚੇ ਪੈਣਗੇ।
ਹੁੰਦੀ ਆ ਕਿਸੇ ਦੀ।
ਲਿਆ ਚਾਚਾ ਬਸ।
ਬਹੁਤ ਬਹੁਤ
ਖੜਾ ਖੜਾ ਇੱਕ ਮਿੰਟ, ਕੁਛ ਨਹੀਂ ਪਾਉਂਦਾ।
ਮੈਂ ਨਹੀਂ ਏਦਾਂ ਲੈਣੀਆਂ ਤੂੰ ਮੈਂ ਕੁਝ ਨਹੀਂ ਲੈਣਾ, ਮੈंने ਲੈਣਾ ਨਾ, ਮੈंने ਹਾਂ।
ਜਮਾ ਨਾ ਲਈ, ਜਮਾ ਨਾ ਲਈ। ਚੱਕੋ ਫੜ, ਸੌ ਬਾਗ ਨਹੀਂ ਸੌਦੇ ਬਣਦੇ ਹੁੰਦੇ, ਲਿਖਾਈ ਤੇਰੀ ਆ। ਚੱਕ ਦੇ ਪੈਸੇ ਬਸ।
ਬਲ ਲਿਖਾਈ ਹੋ ਗਈ ਹੁਣ।
ਉਹ ਲਿਖਾਈ
ਓਏ ਆਪੋ ਆਪ ਦੀ ਕਰਾ ਲਾਂਗੇ ਜੇ ਲਿਖਾਈ ਤਾਂ।
ਬਾ ਫਿਰ ਧਾਰੀਆਂ ਦੇ ਆਪੋ ਆਪਣੀਆਂ ਲਿਖਾ ਲਈ ਆ ਫੜ। ਉਹ ਦਿੰਦਾ ਖਰਜਾ ਉਹ ਦਿੰਦਾ, ਮੈਂ ਕਿਹਾ ਖਰਜਾ, ਮੈਂ ਬੱਕਰੇ ਦੇ ਪੈਸੇ ਗਿਣਦੇ ਆਉ ਦਿੰਦਾ।
ਦਿੰਦਾ ਨਹੀਂ ਯਾਰ।
ਉਹ ਤੈਂ ਕੀ ਲੈਣਾ, ਤੈਨੂੰ ਕਹਿੰਦਾ ਖਰਜਾ।
ਆਹ ਫਿਰ ਹੁਣ ਦਾ ਪੁੱਛੀ ਤਾਂ ਜਾਂਦਾ, ਹੁਣ ਹੋਰ ਕੀ
ਦੋ
ਹੋਰ
ਕਹੀਏ?
ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ, ਪੰਜ ਸੌ ਹੋਰ ਦਿਓ ਜੀ।
ਆ ਬੱਕਰੇ ਦੇ ਗਿਣਦੇ ਪੈਸੇ। ਉਹ ਲਿਆ ਲਿਆ ਕੇ ਤੁਰਿਆ ਆ ਜਾ ਯਾਰ ਨਹੀਂ ਭਾਈ।
ਆ ਚੱਕ ਹੋਰ ਉਹਦੇ ਵੀ ਗਿਣ ਲਾ ਪੈਸੇ, ਵਧੀਆ ਰਹੇਗਾ ਤੇਰੇ ਫਾਇਦੇ ਚ ਹੈ, ਤੂੰ ਕੋਈ ਦੁਖੀ ਨਹੀਂ ਹੈ।
गिनना गिनना तेरी बोनी अच्छी हो रही है, तू गिन ले, खुश हो।
ਹਾਂ ਬਾਹਲਾ ਵਧੀਆ ਹੈ।
पता क्या देख, उसकी बरकत की वजह से हजार तेरे बढ़ गए,
ਤਿੰਨ ਇਕੱਠੀਆਂ ਜਾਈ ਜਾਂਦੀਆਂ। ਹਾਂ
पंद्रह सौ तेरे बढ़ गए।
ਵੇਚ ਇਹਨਾਂ ਨੂੰ ਵੀ
हाँ, वो जा रहे हो।
ਵਧੀਆ ਦੇ ਦੇ ਬਾਈ, ਓਏ ਮਾਰ ਲੈਣੇ ਹਾਕ।
ਆ ਸਾਰੇ ਤੇਰੇ ਦੋਖੀ ਨਹੀਂ ਹਾਂ ਯਾਰ, ਵੀ ਤੇਰੇ ਕੋਈ ਦੋਖੀ ਆ ਅਸੀਂ।
पता क्या है, देखो वीडियो भी बन रही, बंदे आ जाते हैं। इधर आओ।
ਖਾਨ ਸਾਹਿਬ ਤਿੰਨ ਬੱਕਰੀਆਂ ਹੈ, ਤਿੰਨ ਹਜ਼ਾਰ ਦਾ ਹਜ਼ਾਰ ਪਿੱਛੇ ਰੱਖੀ ਜਾਂਦਾ।
हाँ हाँ, ओ कोई नहीं जी।
मेरी बात सुन, मेरी बात सुन। हमें पैसे का पाँच सौ का लालच होता, मैं कहता बकरा मैं लूंगा भाई, आपको फिर दूंगा।
जी जी, बिल्कुल बिल्कुल, हाँ कोई चक्कर ही नहीं है।
ਹਾਂ
ये हम नहीं सोचते कभी भी,
बिल्कुल बिल्कुल नहीं, इसमें खेल
ਨਹੀਂ ਤੇ ਬੰਦੇ ਆਦਮੀ ਬਸ ਠੀਕ ਆ ਯਾਰ।
हम कभी नहीं सोचते हम।
ਹਾਂ ਹਾਂ
इसमें खेल भी कुछ नहीं रहता जी।
तेरे को पता है अगर ਚੱਲਦੀਆਂ ਨੇ ਤਾਂ ਤੇਰਾ ਦਿਲ ਮੰਨਦਾ ਖੁਸ਼ ਹੋ ਕੇ ਦੇਈ,
हाँ कुछ
ਖੁਸ਼ ਹੋ ਕੇ ਨਹੀਂ, ਤੇਰੇ ਵੀ ਰੁਪਈਏ ਚੰਗੇ ਥਾਂ ਲੱਗਣੇ, ਇਹਨਾਂ ਨੂੰ ਵੀ ਦੋ ਰੁਪਈਏ ਵਾਧਾ ਕਰੇ।
ਨਹੀਂ ਮੰਨਦਾ ਦੇਖ ਵੀਰੇ ਤੂੰ ਵਾ- ਫਿਰ ਦੁਪਹਿਰ ਨੂੰ ਕਹੇ, ਅਸੀਂ ਦੁਪਹਿਰ ਨੂੰ ਇਹ ਰੇਟ ਨਹੀਂ ਪੈਸੇ ਲਾਉਣੇ, ਸਾਫ ਦੀ ਗੱਲ ਹੈ ਤੇ ਕੋਈ ਹੋਣੀਗਾ।
बिल्कुल बिल्कुल, टाइम है तेरे पास।
ਹੁਣ ਸਾਡਾ ਰੇਟ ਆ, ਅੱਗੇ ਕੱਲ ਨੂੰ ਕਹੇ ਮੈਂ ਮੈਂ ਪੰਜਾਹ ਦੇ ਦੋ ਹਜ਼ਾਰ ਅੜਤਾਲੀ
ਉਹ ਕਾਲੇ ਇੱਕ ਤੈਨੂੰ ਹੋਰ ਦੱਸ ਦਿੰਦਾ, ਇਹ ਵਪਾਰ ਲੈਣ ਦੇ ਵਿੱਚ ਨਾ ਮੌਕਾ ਹੁੰਦਾ ਹੈ, ਸਮਝ ਗਿਆ?
ਵਾਧਾ ਵਾਧਾ
ਸੁਣ ਸੁਣ, ਜਦੋਂ ਪੁੱਛਣੇ ਹੁਣ ਆ ਪੁੱਛ ਲਈਏ, ਆਪ ਤਾਂ ਸੰਭਾਲ ਲਿਆ ਵਧੀਆ।
ਵਪਾਰ ਅਸੀਂ ਕਦੇ ਕਰੀ ਨਹੀਂ।
ਦੇ ਦੇ ਯਾਰ, ਜੇ ਦੇਣੀ ਨੇ ਨਹੀਂ ਦੀ।
ਵਧੀਆ ਰਹੇਗਾ, ਫਾਇਦੇ ਚ ਰਹੇਗਾ।
ਤੇਰੇ ਫਾਇਦੇ ਚ ਕੋਈ ਤੇਰੇ ਦੋਖੀ ਨਹੀਂ ਆ।
ਇਕਵੰਜਾ ਦੀਆਂ ਕਰਾ ਦੇ।
ਨਹੀਂ ਹੁੰਦੀਆਂ, ਜਿੰਨੇ ਕਹੇਗਾ ਯਾਰ ਉਨਾ ਹੀ ਆ ਬਸ।
ਲੈ ਦੱਸ ਯਾਰ, ਬਸ ਉਹੀ ਗੱਲ ਆ ਨਾ, ਇਹ ਤਾਂ ਐ ਹੈ ਜਿਵੇਂ ਪਤੰਦਰ। ਪਿੰਡ ਕਿਹੜਾ ਤੇਰਾ?
ਜੋਗਾ ਜੋਗਰ।
ਜੋਗਾ। ਤਹਿਸੀਲ ਕਿਹੜੀ ਲੱਗਦੀ ਹੈ?
ਹਾਂ।
ਮਾਨਸਾ ਗਿਆ ਸੀ ਪਹਿਲਾਂ ਤੜਕੇ?
ਮਾਨਸਾ ਦਾ ਰੋਜ਼ ਜਾਂਦਾ।
ਮੈਂ ਕੀ ਆ, ਤ- ਕਚਹਿਰੀਆਂ ਚ ਰਜਿਸਟਰੀ ਕਰਾ ਕੇ ਆਇਆ, ਉਵੇਂ ਵੀ ਇਕਵੰਜਾ ਦੀਆਂ ਹੀ ਦੇਣੀਆਂ। ਆਏ ਥੋੜੋ ਸੌਦੇ ਬਣਦੇ ਹੁੰਦੇ ਆ ਯਾਰ, ਬੱਚਿਆਂ ਵਾਲੀ ਗੱਲ ਕਰੀ ਜਾਂਦਾ। ਫੜ ਫੜ ਆ ਜਾ।
ਨਾ ਨਾ।
ਲੈ ਮਲ ਕੀ ਖੱਟੇਗਾ ਨਾ ਉੱਤੋਂ ਲਿਖਾਈ ਉਦੋਂ ਹੀ ਕਹਤੀ, ਉਹ ਲਿਖਾਈ ਉਧਰੋਂ ਕਹਿਤਾ ਹੁਣ।
ਹੈ ਨਹੀਂ।
ਲਿਖਾਈ ਦਾ ਤਾਂ ਕੋਈ ਨਹੀਂ, ਅਸੀਂ ਆਪਦੀ ਆਪੇ ਦੇ ਦਾਂਗੇ, ਉਹ ਉਹ ਦੇ
ਹੁਣ ਸਰੋਂ ਫੁੱਲੀ ਪਰਚੀ ਆ ਗਈ, ਹੁਣ ਹੋ ਸਕਦਾ ਓਏ।
ਉਹ ਅੜਤਾਲੀ ਦੇ ਵਿੱਚ ਲਿਖਾਈ ਉਹਨਾਂ ਦੀ ਕਰਤੀ ਪਾਗਲਾ, ਜਿਹੜਾ ਤੇਰਾ ਤਿੰਨ ਸੌ ਲੱਗਣਾ ਸੀ ਉਹ ਉਹ- ਉਹਨਾਂ ਦਾ ਲੱਗੂਗਾ।
ਉਹ ਦੇ ਦੇ।
ਹੁਣ ਤੇਰਾ ਕੁਛ ਨਹੀਂ ਲੱਗਦਾ ਦੇ
ਕਿਉਂ ਸੌਦਾ ਹੋਇਆ ਹਵਾਇਆ ਸਿਰ ਦੁਖਣ ਲਾਤਾ, ਫਿਰ ਸੌਦਾ ਤੂੰ ਸਿਰੇ ਨਹੀਂ ਚੜਾਉਂਦਾ, ਉਹ ਵੀ ਮਾਰੇ ਜੇ ਪਿੱਛੇ।
ਇਹ ਪੂਰੇ ਮਿਲ ਜਾਣਗੇ ਤਾਂ ਉੱਥੇ ਤਾਂ ਜਾਣੀ ਦੋ ਰਾਤੇ ਨੇ ਇੱਕ ਰਾਤ ਵੇਚ।
ਉਹੀ ਕਰੀ ਜਾਂਦਾ ਬੱਚਿਆਂ ਵਾਲੀ ਗੱਲ,
ਓ ਚਾਚਾ
ਬਸ ਉਹੀ ਗੱਲ ਹੈ।
ਨਹੀਂ ਨਹੀਂ, ਦੋ ਰਾਤ।
ਉਹ ਫੜ ਲੈ, ਫੜ ਲੈ,
ਆ
ਬਾਬਾ ਚਲਾ ਆਓ ਜੀ। ਆ ਰਹਿਣ
ਉਹ ਕਾਲਾ
ਲੈ ਫੜਾ,
ਦੇ, ਠੀਕ ਆ ਬਈ, ਚੱਲ।
ਚਲਾ ਵੇਚਣ ਵਾਲਾ ਕਾਲਾ ਹੈ।
ਲੈ ਦੇ ਪੈਸੇ, ਕੋਈ ਨਹੀਂ ਲੈ।
ਮੈਂ ਨਹੀਂ ਲੈਣੀ ਯਾਰ, ਮੈਂ ਨਹੀਂ ਲੈਣੀ ਹੈਗਾ ਦਲਾਲੀ ਦੁਲਾਲੀ ਫਿਰ ਮੈਂ ਮਹਿੰਗੀਆਂ ਮਹਿੰਗੀਆਂ ਬਾਈ ਮਹਿੰਗੀਆਂ
ਆ ਜਾ ਤੇ ਲੈਂਦਾ ਨਹੀਂ ਹੁਣ।
ਚੱਲ ਰਹਿਣ ਦੇ,
ਬਸ ਠੀਕ ਆ।
ਚੱਲ ਕੋਈ ਨੀ। ਮਹਿੰਗੀਆਂ ਲੱਗੀ ਜਾਂਦੀਆਂ ਵੀ ਮੈਨੂੰ ਅੱਜ ਤੋਂ ਬਾਅਦ ਮਹਿੰਗੀਆਂ, ਮੈਨੂੰ ਰੋਟੀ ਨਹੀਂ ਬਣਨੀ ਉਹਨੂੰ। ਉਤਲੇ ਕਹੀ ਜਾਂਦੇ ਆ ਵੀ ਜਾਇਜ਼ ਰੁਪਏ ਲੱਗੇ ਵੀ ਇਸ ਤੋਂ ਬਾਅਦ ਮਹਿੰਗੀਆਂ। ਤੂੰ ਸੁਣਦਾ ਕਿਉਂ ਨਹੀਂ?
ਸਸਤੀਆਂ ਲੱਗੀ ਜਾਂਦੀਆਂ।
ਤੈਨੂੰ ਤਾਂ ਲੱਗੀ ਜਾਂਦੀਆਂ। ਤੇਰੇ ਤਾਂ ਉਹ ਤੇਰਾ ਤਾਂ ਉਹ ਗੱਲ ਆ ਵੀ ਗੰਨਾ ਨਹੀਂ ਦੇਣਾ, ਭੇਲੀ ਦੇ ਦੇਣੀ ਆ। ਗੰਨਾ ਨਹੀਂ ਦੇਣਾ, ਭੇਲੀ ਦੇ ਦੂੰ।
ਜੇ ਦਿੰਦੇ ਲੈ ਜਾਣੀਆਂ ਲੈ
ਜਾ ਲੈ ਜਾ ਯਾਰ, ਪੂਰੇ ਪੰਜਾਹ ਦੀਆਂ।
ਨਹੀਂ ਵੀਰੇ ਨਹੀਂ,
ਖੁਸ਼ੀ ਨਹੀਂ
ਆ ਜਾ ਰਹਿਣ ਲੈ ਰਹਿਣ ਦੇ।
ਨਹੀਂ ਵੀਰੇ ਨਹੀਂ, ਨਹੀਂ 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 ਨਹੀਂ।
ਜਦੋਂ ਖੁਸ਼ੀ ਨਹੀਂ।
ਆ ਜਾ ਆ ਜਾ ਆ ਜਾ ਬਸ।
ਚੱਲ ਆ ਜਾਓ ਕੋਈ
ਚਲ ਕੋਈ।
ਬਾਕੀ ਦਾ ਹੁੰਦਾ ਸੌਦਾ।
ਬੜੇ ਜਿਹੇ ਪਿੱਛੇ ਨਹੀਂ।
ਮੈਂ ਤੇਰੇ ਕੰਮ ਵਿਚਾਲੇ ਰਹਿ ਗਿਆ, ਹੁਣ ਤੂੰ ਕਰ ਕੀ ਕਹਿਣਾ?
ਦੱਸ ਫਿਰ।
ਤੂੰ ਹੱਸ ਕੀ ਕਹਿਣਾ?
ਰੁਪਈਏ ਲੈ ਜਿੰਨੇ ਜਿੰਨੇ ਕਹੇ ਉਹ ਤੋਂ ਨਹੀਂ ਮੁੱਕਰਦਾ ਮੈਂ, ਜਾਂ ਘੱਟ ਕਹਾਂ ਜਾਂ ਵੱਧ ਕਹਾਂ, ਜਵਾਨ ਹੈ। ਨਹੀਂ ਵੀਰੇ, ਸਾਡਾ ਹੁੰਦਾ ਹੁਣ।
ਤਿੰਨ ਨਾਲ ਚੱਲਦਾ, ਜੇ ਲੈਣਾ ਇੱਕ ਲੈ ਲੈ, ਤਿੰਨ ਲੈਣੇ ਅਸੀਂ ਤਾਂ।
ਅਸੀਂ ਤਾਂ ਤਿੰਨ ਲੈਨੇ ਆ।
ਤਿੰਨੇ ਖੜ ਜਾ ਫਿਰ।
ਤਿੰਨ ਹੀ ਲੈਣੇ, ਤਿੰਨ ਹੀ। ਪਹਿਲਾਂ ਮੈਂ ਪੁੱਛ ਕੇ ਗਾ ਬਾਈ।
ਹਾਂ ਬਸ ਕਰ ਜਾ ਫਿਰ ਹੁਣ।
ਅਰੇ ਹੋ ਜਾ ਬਾਈ।
ਨਹੀਂ, ਤੂੰ ਵਗ ਗਿਆ ਸੀਗਾ।
ਮੈਂ ਪੁੱਛ ਕਰਾ ਬਾਈ।
ਨਹੀਂ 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 ਨਹੀਂ, ਤੂੰ ਵਗ ਗਿਆ ਸੀਗਾ। ਨਹੀਂ, ਤੂੰ ਵਗ ਗਿਆ। ਮਿੱਠੂ ਆਏ ਨਹੀਂ, ਨਿੰਮੇ ਨੂੰ ਪੁੱਛ ਪਹਿਲਾਂ।
ਮੈਂ ਦੁਬਾਰਾ ਰਿਹਾ। ਬੰਦਾ ਪਹਿਲਾਂ ਇਹ ਨਹੀਂ ਮੰਨਿਆ।
ਨਾ ਨਾ, ਵਗ ਗਿਆ ਨਾ ਤੂੰ, ਵਗ ਗਿਆ ਸੀ ਤੂੰ।
ਨਹੀਂ ਰਾਇ ਕਰਨ।
ਉਹਦੇ ਕੋਲ ਸਾਈ ਦੇ।
ਬਸ ਆਏਗੀ ਪੈਸੇ।
ਲੈ ਪੈਸੇ। ਉਹ ਆ ਮਿੱਠੂ।
ਯਾਰ
ਨਾ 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 ਜੀ, ਤੁਸੀਂ ਬਾਗੇ
ਹੋ ਰਿਹਾ। ਬਾਕੀ ਕਿੱਥੇ ਗਏ ਯਾਰ, ਸੌਦਾ ਹੋ ਰਿਹਾ।
ਬਾਗੇ ਬਾਗੇ ਤੁਸੀਂ ਨਹੀਂ ਬਾਗੇ।
ਪਿੰਡ ਛੱਡ ਕੇ।
ਨਹੀਂ, ਸਾਡੇ ਸਾਡੇ ਲੱਗੇ ਆ ਪੈਸੇ ਪਹਿਲਾਂ। ਹਾਂ।
ਮੇਰੀ ਮੇਰੀ ਪਹਿਲਾਂ ਤੂੰ ਮੇਰੀ ਧਿਆਨ ਨਾਲ ਗੱਲ ਸੁਣ।
ਆ ਜਾ ਆ ਜਾ, ਆ ਜਾ। ਹਾਂ ਸੁਣ।
ਜਿੰਨੇ ਦੀਆਂ ਤੁਸੀਂ ਕਹਿੰਦੇ ਹੋ ਉਹਨਾਂ ਦੀਆਂ ਦੇ ਹੀ ਨਹੀਂ ਰਿਹਾ।
ਚੱਲ ਕੋਈ ਨਹੀਂ, ਕਰਦੇ ਆ ਤੇਰੇ ਨਾਲ। ਤੇਰੇ ਦੇ ਖਾਈ ਯਾਰ। ਓ ਨਹੀਂ ਮਿੱਠੂ, ਨਹੀਂ ਨਹੀਂ ਯਾਰ, ਉਹ ਲੜਦੇ ਮਿੱਠੂ ਆਏ ਨਹੀਂ। ਉਹ ਮਿੱਠੂ ਨਹੀਂ।
ਉਹ ਖਰਚਾ
ਇੱਕ ਮਿੰਟ ਖੜ ਯਾਰ ਮਿੱਠੂ, ਆਏ ਨਹੀਂ। ਗੱਲ ਤਾਂ ਤੇਰੀ ਗੱਲ ਹੈ, ਗੱਲ ਤਾਂ ਮਿੱਠੂ, ਗੱਲ ਤਾਂ ਤੇਰੀ ਗੱਲ। ਇੱਕ ਮਿੰਟ, ਉਹ ਖੜਤਾ ਜਾ ਯਾਰ।
ਉਹਦਾ ਖਾਣ ਦਾ ਪਹਿਲਾਂ।
ਪੂਰੇ ਪੰਜਾਹ ਦੀਆਂ, ਪੂਰੇ ਪੰਜਾਹ ਦੀਆਂ, ਪੂਰੇ ਪੰਜਾਹ ਦੀਆਂ, ਪੂਰੇ ਪੰਜਾਹ ਦੀਆਂ, ਇੱਧਰ ਆ। ਪੂਰੇ ਪੰਜਾਹ ਦੀਆਂ, ਪੂਰੇ ਪੰਜਾਹ ਦੀਆਂ ਆ ਜਾ ਤੇ ਪੂਰੇ ਪੰਜਾਹ ਦੀਆਂ ਨਾ, ਪੂਰੇ ਪੰਜਾਹ ਦੀਆਂ। ਪੰਜ ਸੌ ਉੱਤੇ, ਪੰਜ ਸੌ ਉੱਤੇ, ਪੰਜ ਸੌ ਉੱਤੇ, ਪੰਜ ਸੌ ਉੱਤੇ ਆ ਜਾ ਇੱਧਰ। ਆ ਜਾ ਇੱਕ ਉੱਤੇ, ਓਏ ਇੱਕ ਉੱਤੇ ਆ ਜਾ, ਇੱਕ ਉੱਤੇ।
ਨਹੀਂ ਪੰਜਾਹ ਦੀਆਂ, ਇਕਵੰਜਾ ਦੀਆਂ। ਪੈਸੇ ਕੱਢ, ਪੈਸੇ ਕਿੱਥੇ
ਲੈ ਪੈਸੇ ਕੱਢ ਮਾਮਾ। ਹਲੋ ਪੈਸੇ ਲਿਆ।
ਗਲਤ ਹੈ ਯਾਰ ਗੱਲ।
ਨਾ ਨਾ ਨਿੰਮਾ ਜੀ।
ਨਿੰਮੇ।
ਨਿੰਮਾ
ਓ ਨਿੰਮੇ ਓ ਯਾਰ,
ਤੇਰੇ ਵਿੱਚ ਖੜਾਂਗਾ ਤੁਹਾਡੇ।
ਹੁਣ ਤੁਸੀਂ ਦੱਸੋ, ਤੁਸੀਂ ਇੱਕ ਮਿੰਟ, ਤੁਸੀਂ ਮੈਨੂੰ ਲੈ ਇੱਕ ਮਿੰਟ।
ਹੁਣ ਤੁਸੀਂ ਦੱਸੋ। ਹੁਣ ਦੱਸੋ। ਨਹੀਂ, ਛੱਡ ਕੇ ਤੁਸੀਂ ਗਏ।
ਤੈਨੂੰ ਨਹੀਂ ਪੁੱਛਿਆ ਬਾਈ।
ਤੈਨੂੰ ਨਹੀਂ ਪੁੱਛਦੇ ਹਾਂ, ਤੈਨੂੰ ਨਹੀਂ ਪੁੱਛਦੇ ਹਾਂ।
ਤੈਨੂੰ ਨਹੀਂ ਪੁੱਛਿਆ ਬਾਈ ਮੈਂ ਇੱਕ ਮਿੰਟ।
ਤੈਨੂੰ ਨਹੀਂ ਪੁੱਛਿਆ।
ਨਿੰਮਾ ਜੀ, ਤੁਸੀਂ ਮੈਨੂੰ ਲੈ ਕੇ ਇੱਕ- ਉਹ ਬਾਈ ਇੱਕ ਮਿੰਟ, ਤੇਰੇ ਨਾਲ ਗੱਲ ਹੀ ਨਹੀਂ ਕੋਈ।
ਕਾਲੇ ਖੜ ਜਾ ਤੂੰ।
ਤੂੰ ਮੈਨੂੰ ਲੈ ਕੇ ਆਇਆ ਨਾ, ਤੈਨੂੰ ਮੈਂ ਕਿੰਨੇ ਲਵਾਉਣਾ ਮਿਲ ਗਿਆ, ਠੀਕ ਹੈ?
ਇੱਕ ਮਿੰਟ ਖੜ ਜਾ ਯਾਰ।
ਨਹੀਂ ਲਵਾਉਣਾ, ਬਸ ਆ ਗੱਲ, ਬਸ ਗੱਲ ਖਤਮ।
ਅਸੀਂ ਦੋ ਹਜ਼ਾਰ ਵਧਾ ਤੀਆਂ, ਤੁਸੀਂ ਪੰਜਾਹ
ਉਹ ਤੁਸੀਂ ਵਪਾਰੀ ਮਰੋਗੇ।
ਹਾਂ।
ਦੱਸੋ, ਬੋਲੋ ਬੋਲੋ।
ਇੱਕ ਉੱਤੇ।
ਬਸ ਛੱਡ ਦੇ ਤੂੰ।
ਛੱਡ ਦੇ ਚਾਚਾ, ਛੱਡ ਦੇ ਚਾਚਾ, ਛੱਡ ਦੇ।
ਪੈਸੇ ਕੱਢ ਯਾਰ।
ਉਹ ਦੇ ਦਿਓ ਪੈਸੇ
ਕਿੰਨੇ ਦੀਆਂ?
ਪੈਸੇ ਕੱਢ।
ਉਹ ਕਿੰਨੇ ਦੀਆਂ ਹੋ ਗਈਆਂ ਸਦੀਕ?
ਗਲਤ ਹੈ ਇਹ ਗੱਲ।
ਗੱਲ ਨਹੀਂ ਹੈਗੀ ਚਾਚਾ ਇਹ।
ਇਹ ਗਲਤ ਹੈ ਗੱਲ ਇਹ।
ਤੁਹਾਡੀਆਂ ਨੇ।
ਗਲਤ ਹੈ, ਨਹੀਂ ਗਲਤ ਹੈ ਗੱਲ ਇਹ, ਗਲਤ ਹੈ ਇਹ।
ਹਾਂ।
ਪਹਿਲਾਂ ਤੂੰ ਭੋਰੀ ਜਾਂਦਾ, ਹੁਣ ਪੈਸੇ ਵਾਲਾ ਹੋ ਗਿਆ ਯਾਰ।
ਹੁਣ ਯਾਰ ਤੂੰ
ਕੌਣ?
ਭਾਈ ਪਹਿਲੇ ਹੈਲੋ, ਇੱਕ ਮਿੰਟ।
ਗੱਲ ਸੁਣ ਗੱਲ।
ਲੱਖ ਰੁਪਏ
ਤੁਸੀਂ ਭੋਲਾ ਭਰਾ ਹੀ ਲਿਆਗਾ ਤੁਸੀਂ।
ਉਹ ਨਹੀਂ, ਹੁਣ ਤੈਨੂੰ ਪਾਉਣਾ।
ਉਹ ਮੇਰੀਆਂ ਉਹ ਮੇਰੀਆਂ ਭੋਰੀਆਂ ਹੀ ਲਈਆਂ ਤੈਂ, ਮੇਰੀਆਂ ਭੋਰੀਆਂ ਹੀ ਲਈਆਂ ਤੈਂ।
ਬਸ ਬਸ।
ਆਹੋ।
ਉਹ ਨਿਬੜ ਗਈ ਗੱਲ, ਨਿਬੜ ਗਈ, ਬਸ ਛੱਡੋ। ਬਸ ਹੋ ਗਈਆਂ, ਹੋ ਗਈਆਂ ਕਾਹ ਦੇ ਬੱਚੇ।
ਖੜੇ ਆ, ਖੜੇ ਆ ਭਾਈ। ਪੱਕੇ ਸਭ ਬੱਕਰੇ ਲੱਗੇ ਹੁੰਦੇ ਆ ਤੁਹਾਡੇ ਮਾਰ ਕੇ। ਇਹ ਗੱਲ ਨਹੀਂ ਹੁੰਦੀ। ਸਾਡੇ ਤਾਂ ਪੰਜਾਹ ਦੀ।
ਬਸ ਠੀਕ ਆ, ਹੋ ਗਈਆਂ ਨਾ ਹੁਣ ਤਾਂ।